ਇਹੋ ਜਿਹੇ ਜੀਵ ਦਾ ਜਦ ਅੰਤ ਸਮਾਂ ਆਉਂਦਾ ਹੈ, ਸਤਿਗੁਰ ਆਪ ਸਾਹਮਣੇ ਆ ਖਲੋਂਦਾ ਹੈ, ਉਹਦੀ ਮੌਤ ਆਸਾਨ ਹੋ ਜਾਂਦੀ ਹੈ। ਲੋਕਾਂ ਵੱਲ ਵੇਖ ਲਓ, ਜਦੋਂ ਕੋਈ ਜੀਵ ਮਰਦਾ ਹੈ ਕਿਸ ਤਰ੍ਹਾਂ ਰੋਂਦਾ ਪਿੱਟਦਾ ਜਾਂਦਾ ਹੈ, ਹਾਏ ਹਾਏ ਕਰਦੇ ਜਾਂਦੇ ਹਨ ਜੀਵ। ਤੇ ਜਿਹਨੇ ਸ਼ੌਂਕ ਨਾਲ ਕਿਤੇ ਸਤਿਗੁਰ ਦੀ ਸੇਵਾ ਕੀਤੀ ਹੋਵੇ, ਚਿੱਤ ਲਾ ਕੇ ਸੇਵਾ ਕੀਤੀ ਹੋਵੇ, ਜਦ ਉਹਦਾ ਅੰਤ ਸਮਾਂ ਆਉਂਦਾ ਹੈ, ਗੁਰੂ ਸਾਹਮਣੇ ਆ ਗਿਆ, ਫਿਰ ਕਿਸ ਗੱਲ ਦਾ ਡਰ ਹੈ? ਐਸਾ ਜੀਵ ਕਹਿ ਦਿੰਦਾ ਹੈ, ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਹ ਕਿਉਂ ਡਰੇਗਾ? ਉਹ ਆਪਣੇ ਘਰ ਜਾ ਰਿਹਾ ਹੈ, ਆਪਣੇ ਬਾਪ ਦੇ ਨਾਲ ਜਾ ਰਿਹਾ ਹੈ, ਉਹਨੂੰ ਕਿਸ ਗੱਲ ਦੀ ਫਿਕਰ ਹੈ? ਪਰ ਇਹ ਫਲ ਤਾਂ ਬਣਦਾ ਹੈ ਜੇ ਆਪਾਂ ਸੇਵਾ 'ਚ ਲੱਗਾਂਗੇ ਤੇ ਉਹ ਵੀ ਚਿੱਤ ਕਰਕੇ ਕਰਾਂਗੇ ਤੇ। ਬੱਦੋ ਰੁੱਦੀ ਦੀ ਗੱਲ ਨਹੀਂ ਹੈ, ਕਾਰਵਾਈ ਪਾਉਣ ਦੀ ਗੱਲ ਨਹੀਂ ਹੈ, ਸ਼ੌਂਕ ਦੇ ਨਾਲ ਭਰੋਸਾ ਰੱਖ ਕੇ, ਵਿਸ਼ਵਾਸ ਰੱਖ।